ਅਸੀਂ ਹੁਸ਼ਿਆਰਪੁਰ ਦੇ ਵਿੱਚ ਟੈਕਸੀ ਦਾ ਕੰਮ ਕਰਦੇ ਹਾਂ। ਸਾਨੂੰ ਪ੍ਰੋਬਲਮਾਂ ਕੀ ਆਉਂਦੀਆਂ ਵਾ? ਲੋਕੀ ਧਰਨੇ ਬਹੁਤ ਲਾਉਂਦੇ ਆ। ਜੇ ਐਸਐਸਪੀ ਸਾਹਿਬ ਦੇ ਪ੍ਰੋਬਲਮ ਆ, ਐਸਐਸਪੀ ਸਾਹਿਬ ਦੇ ਦਫ਼ਤਰ ਮੂਹਰੇ ਜਾਣ, ਡੀਸੀ ਸਾਹਿਬ ਦੇ ਹੈਗੇ ਆ, ਡੀਸੀ ਸਾਹਿਬ ਦੇ ਜਾਣ। ਜਿਹੜਾ ਦੇਖਿਆ ਸੜਕਾਂ ਦੇ ਉੱਤੇ ਧਰਨੇ ਲਾ ਦਿੰਦਾ ਵਾ। ਸਾਡੇ ਨਾਲ ਕਈ ਵਾਰੀ ਇੱਦਾਂ ਹੋਇਆ, ਅਸੀਂ ਡੀਐਮਸੀ ਸਵਾਰੀ ਲੈ ਕੇ ਚੱਲੇ ਆ, ਉਹਦਾ ਬੱਚਾ ਬਿਮਾਰ ਆ, ਉਹਨੇ ਆਪਣੇ ਬੱਚੇ ਨੂੰ ਖੂਨ ਦੇਣਾ ਵਾ, ਪੈਸੇ ਜਮ੍ਹਾਂ ਕਰਾਣੇ ਆ ਜਾ ਕੇ। ਉਹ ਮੈਨੂੰ ਕਹਿੰਦਾ, "ਲਾਡਾ, ਟੈਨਸ਼ਨ ਨਹੀਂ ਲੈਣੀ, ਗੱਡੀ ਜਲਦੀ ਪਹੁੰਚਾਣੀ ਆ ਡੀਐਮਸੀ ਦੇ ਵਿੱਚ।" ਜਦੋਂ ਅਸੀਂ ਡੀਐਮਸੀ ਨੂੰ ਜਾਂਦੇ ਤਾਂ ਫਗਵਾੜੇ ਜਾਮ ਲੱਗਾ ਜੀ। ਕੀ ਹੈ ਜੀ, ਇੱਥੇ ਧਰਨਾ ਲਾਇਆ। ਮੇਰੀ ਤੁਹਾਨੂੰ ਰਿਕੁਐਸਟ ਆ, ਇੱਕ ਕਾਨੂੰਨ ਬਣਾਇਆ ਜਾਵੇ ਤੇ ਪਾਸ ਕਰਾਇਆ ਜਾਵੇ ਵੀ ਸੜਕਾਂ ਤੇ ਧਰਨੇ ਨਾ ਲੱਗਣ, ਕਿਉਂਕਿ ਕਿਸੇ ਦੀ ਜਾਨ ਨਾ ਜਾਵੇ। ਹਰ ਬੱਚੇ ਦੀ, ਹਰ ਇਨਸਾਨ ਦੀ ਜਾਨ ਬਹੁਤ ਕੀਮਤੀ ਆ। ਹੁਸ਼ਿਆਰਪੁਰ ਦੇ ਵਿੱਚ 40% ਲੋਕੀ ਦਵਾਈ ਲੈਣ ਜਲੰਧਰ ਜਾਂਦੇ ਆ, ਡੀਐਮਸੀ ਜਾਂਦੇ ਆ। ਅਸੀਂ ਹਰੇਕ ਵਰਗ ਦੇ ਨਾਲ ਜਾਂਦੇ ਆ, ਸਾਨੂੰ ਹਰੇਕ ਵਰਗ ਦਾ ਪਤਾ ਵਾ। ਤੁਹਾਡੇ ਮੂਹਰੇ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਮਤਾ ਪਾ ਕੇ ਪਾਸ ਕੀਤਾ ਜਾਵੇ ਕਿ ਧਰਨੇ ਸੜਕਾਂ ਤੇ ਨਾ ਲਾਏ ਜਾਣ। ਇਹ ਤੁਸੀਂ ਨੌ ਟੋਲ ਪਲਾਜ਼ੇ ਮਾਫ ਕਰਾਏ ਆ, ਸਾਨੂੰ ਬਹੁਤ ਖੁਸ਼ੀ ਆ। ਜਿਹੜਾ ਚੰਗਾ ਕੰਮ ਕਰਦਾ, ਉਹਨੂੰ ਚੰਗਾ ਕਹੋ।